ਇੱਥੇ ਆ ਬੰਦਾ ਨੱਪਿਆ ਸੀ ਨਾ ਥੱਲੇ।
ਜੀ।
ਜਾਦੂ ਕਰਦੇ ਆ।
ਅੱਜ ਅਸੀਂ ਬੰਦਾ ਨੱਪਿਆ ਸੀ ਰਾਤ, ਸਾਨੂੰ ਵਿਸ਼ਵਾਸ ਆ ਸਾਡੀ ਗੱਲਬਾਤ ਤੇ, ਅਸੀਂ ਕਰਦੇ ਹਾਂ।
ਕਿੰਨਾ ਚਿਰ ਰਹਿੰਦਾ ਬੰਦਾ ਅੰਦਰ ਮਿੱਟੀ 'ਚ?
ਬੰਦਾ ਚੌਵੀ ਘੰਟੇ ਰਹਿ ਸਕਦਾ ਜੀ।
ਜਿਉਂਦਾ ਕਿਵੇਂ ਰਹਿੰਦਾ ਬਾਈ?
ਜਿਉਂਦਾ ਰਹਿੰਦਾ ਬਸ ਆਪਦੀ ਭਗਤੀ ਨਾਲ ਜੀ। ਕਾਕਾ ਸਿੰਘ ਨਾਂ ਜੀ, ਸਾਨੂੰ ਬਲਵੀਰ ਸਿੰਘ, ਪਿੰਡ ਚੱਕ ਸ਼ੇਰੇ ਵਾਲਾ, ਜ਼ਿਲ੍ਹਾ ਮੁਕਤਸਰ ਦਾ ਰਹਿਣ ਵਾਲਾ।
ਕਿੱਥੋਂ? ਅੱਜ ਕੀ ਕੀਤਾ ਜੀ ਇੱਥੇ?
ਅੱਜ ਅਸੀਂ ਬੰਦਾ ਨੱਪਿਆ ਸੀ ਰਾਤ ਤੇ ਅੱਠ ਵਾਰ ਨੌਂ ਵਜੇ, ਤੇ ਹੁਣ ਕੱਢਣਾ ਸੀ ਅੱਠ ਨੌਂ ਵਜੇ।
ਕਿੰਨੇ ਵਜੇ? ਜੀ।
ਤੇ ਸਾਨੂੰ ਵਿਸ਼ਵਾਸ ਆ ਸਾਡੀ ਗੱਲਬਾਤ ਤੇ, ਅਸੀਂ ਕਰਦੇ ਹਾਂ।
ਕਿੰਨਾ ਚਿਰ ਰਹਿੰਦਾ ਬੰਦਾ ਅੰਦਰ ਮਿੱਟੀ 'ਚ?
ਬੰਦਾ ਚੌਵੀ ਘੰਟੇ ਰਹਿ ਸਕਦਾ ਜੀ।
ਜਿਉਂਦਾ ਕਿਵੇਂ ਰਹਿੰਦਾ ਬਾਈ?
ਜਿਉਂਦਾ ਰਹਿੰਦਾ ਬਸ ਆਪਦੀ ਭਗਤੀ ਨਾਲ ਜੀ। ਸਾਹ ਆਉਂਦਾ, ਸਾਰਾ ਕੁਝ ਆਉਂਦਾ ਉਹਨੂੰ, ਬਸ ਉਹ ਉਸੇ ਨੂੰ ਆਊਗਾ, ਹੋਰ ਬੰਦਾ ਨੇ ਨਵਾਂ ਨਹੀਂ ਕਰ ਸਕਦਾ।
ਕਿੰਨੇ ਦਿਨ ਤੋਂ ਚੱਲ ਰਿਹਾ ਇਹ?
ਇਹ ਸਾਡਾ ਪੰਜ ਛੇ ਦਿਨ ਹੋ ਗਏ, ਮਤਲਬ ਮੈਨੂੰ ਤਾਂ ਬਹੁਤ ਟਾਈਮ ਹੀ ਹੋ ਗਿਆ ਕਰਦੇ ਨੂੰ। ਮੈਨੂੰ ਤਾਂ ਵੀਹ ਸਾਲ ਦੇ ਕਰੀਬ ਹੋ ਗਿਆ ਹੁਣ, ਬਾਈ ਸਾਲ ਦੇ।
ਅੱਛਾ ਜੀ।
ਮੇਰੇ ਕੋਲ ਰਿਕਾਰਡ ਹੈਗਾ, ਮੋਹਰਾਂ ਪਈਆਂ ਆਪਣੇ ਕੋਲ, ਸਾਰਾ ਕੁਝ। ਸਰਪੰਚੀ ਤੋਂ ਮੋਹਰ ਲਵਾਉਣੇ ਜਾਂ ਕਿਸੇ ਤੋਂ ਵੀ ਲਵਾਉਣੇ ਆ, ਐਸਡੀਐਮ ਤੋਂ ਜਾਂ ਡੀਸੀ ਤੋਂ, ਉਹ ਮੋਹਰਾਂ ਪਈਆਂ ਮੇਰੇ ਕੋਲ, ਠੀਕ ਆ।
ਮੋਹਰ ਲਾ ਕੇ ਤੁਹਾਨੂੰ ਮਨਜ਼ੂਰੀ ਦਿੰਦੇ ਆ?
ਹਾਂਜੀ ਹਾਂ। ਬਾਕੀ ਮੇਰਾ ਐਕਸਪੀਰੀਅੰਸ ਹੈ, ਜਿਹੜੇ ਮੁੰਡੇ ਹੁਣ ਕੀਤਾ ਉੱਥੇ ਜਾ- ਆਪਣੇ ਕੰਮ ਉੱਥੇ, ਇਹ ਨਵੇਂ ਮੁੰਡੇ ਆਈ ਕਰਦੇ ਆ, ਇਹ ਗੌਰ ਨਹੀਂ ਕਰਦੇ। ਇਹ ਕਰਕੇ ਪ੍ਰੋਗਰਾਮ ਆਪਦਾ ਦੂਜੇ ਪਿੰਡ ਜਾ ਵੜਦੇ ਜਾਂ ਕਿਤੇ ਹੋਰ ਜਾ ਵੜਦੇ ਆ। ਇਹ ਕੰਮ ਅਣਗਹਿਲੀ ਕਰਦੇ ਆ, ਅਣਗਹਿਲੀ ਕਰਕੇ ਹੋਇਆ ਕੰਮ। ਮੇਰੇ ਨਾਲ ਇਸ ਤਰ੍ਹਾਂ ਜਿਹੀ ਗੱਲਬਾਤ ਨਹੀਂ ਹੁੰਦੀ ਕਦੇ, ਠੀਕ ਆ।
ਆ ਤੁਹਾਡਾ ਹੀ ਹੈ ਜਿਹੜਾ?
ਮੈਨੂੰ ਜਦੋਂ ਮਰਜ਼ੀ ਬੁਲਾ ਲਓ ਤੇ ਜਦੋਂ ਮਰਜ਼ੀ, ਮੈਂ ਕਰਨਾ ਹੀ ਕਰਨਾ ਇਹ ਕੰਮ।
ਇਹ ਤੁਹਾਡਾ ਹੀ ਹੈ ਜੀ ਇਹ ਮੰਦਿਰ ਵਗੈਰਾ?
ਹਾਂਜੀ, ਮੇਰਾ ਸਾਰਾ ਸਾਰਾ ਸਮਾਨ ਆਪਦਾ ਤੁਹਾਡਾ।
ਵੀਰੇ, ਕੀ ਨਾਂ ਤੇਰਾ?
ਗੁਰਪ੍ਰੀਤ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਦਾਨ ਸਿੰਘ ਵਾਲਾ।
ਕਿਹੜੇ ਜ਼ਿਲ੍ਹੇ 'ਚ ਆ ਪਿੰਡ?
ਬਠਿੰਡੇ ਜ਼ਿਲ੍ਹੇ 'ਚ।
ਅਹ ਇੱਥੇ ਤੁਹਾਨੂੰ ਨੱਪਿਆ ਹੋਇਆ ਸੀ?
ਹਾਂਜੀ।
ਕਿੰਨੇ ਵਜੇ ਨੱਪਿਆ ਸੀ?
ਅੱਠ ਵਜੇ।
ਕੱਲ?
ਹਾਂ, ਕੱਲ੍ਹ ਜੀ।
ਅੱਜ ਕੀ ਵਾਰ ਹੈ ਪਤਾ ਤੁਹਾਨੂੰ? ਵੀਰਵਾਰ ਹੋ ਗਿਆ ਅੱਜ।
ਹਾਂਜੀ।
ਤੁਹਾਨੂੰ ਬੁੱਧਵਾਰ ਨੱਪਿਆ ਸੀ?
ਹਾਂਜੀ।
ਅੱਜ ਹੁਣ ਕੱਢਿਆ?
ਹਾਂਜੀ।
ਕਿੰਨੇ ਦਿਨ ਤੋਂ ਚੱਲ ਰਿਹਾ ਪ੍ਰੋਗਰਾਮ ਇਹ?
ਤੇ ਪੰਜ ਛੇ ਦਿਨ ਹੋ ਗਏ ਜੀ।
ਪੰਜ ਛੇ ਦਿਨ ਹੋ ਗਏ।
ਤੁਹਾਨੂੰ ਰੋਜ਼ ਦੱਬਦੇ ਆ?
ਨਹੀਂ, ਇੱਕ ਦਿਨ ਹੁੰਦਾ।
ਰੋਜ਼ ਤਾਂ ਨੀ ਦੱਬਦੇ ਇੱਕ।
ਇੱਕ ਦਿਨ ਦੱਬਦੇ ਆ।
ਹਾਂਜੀ।
ਇਹ ਤੋਂ ਪਹਿਲਾਂ ਇਸ ਟੋਏ 'ਚ ਕਿੰਨੀ ਵਾਰੀ ਦੱਬਿਆ ਤੁਹਾਨੂੰ?
ਮੈਨੂੰ ਤਾਂ ਐਂ ਚਿੰ- ਗਿਣਤੀ ਨਹੀਂ ਜੀ।
ਅੱਛਾ ਵੀਰੇ, ਅੰਦਰ
ਬਹੁਤ ਵਾਰ।
ਬਹੁਤ ਵਾਰੀ ਦੱਬਿਆ, ਮੈਂ ਨਿੱਕਾ ਆਇਆ ਸੀਗਾ ਜੀ ਜਦੋਂ ਮੈਂ ਖੇਲ ਕਰਨ ਲੱਗ ਗਿਆ ਸੀ।
ਅੰਦਰ ਸਾਹ ਵਗੈਰਾ ਕਿਵੇਂ ਆਉਂਦਾ?
ਉਹਦਾ ਮਾਤਾ ਰਾਣੀ ਦੀ ਕਿਰਪਾ ਹੀ ਹੈ ਜੀ।
ਹੋਰ ਕੀ ਕੀ ਕਰਤੱਵ ਦਿਖਾ ਲੈਂਦੇ ਹੋ?
ਹੁਣ ਦਿਖਾਇਆ ਐਂ ਤਾਂ ਜੀ ਤੁਹਾਨੂੰ ਪਤਾ ਹੈ ਐਲਬਮ ਕਿੱਥੇ ਆਪਣੀ।
ਬੋਤਲਾਂ ਬੋਤਲਾਂ ਤਾਂ ਨਹੀਂ, ਬੋਤਲਾਂ ਭੰਨਦੇ ਆ, ਮਤਲਬ ਮੋਟਰਸਾਈਕਲ ਰੋਕਣੇ, ਮਰੂਤੀ ਕਰਕੇ।
ਬੋਤਲ ਬੋਤਲਾਂ ਭੰਨਦੇ ਸੀ।
ਕਮਾਈ ਦਾ ਕੀ ਸਾਧਨ ਆ ਤੁਹਾਡੇ ਕੋਲ ਫਿਰ?
ਹਾਂਜੀ।
ਕਮਾਈ ਦਾ ਕੀ ਸਾਧਨ ਆ?
ਕਮਾਈ ਦਾ ਸਾਧਨ ਜਿਹੜੇ ਸੰਗਤ ਦਿੰਦੀ ਇਹੀ।
ਕੀ ਚੱਲ ਰਿਹਾ ਸੀ?
ਇੱਥੇ ਆ ਬੰਦਾ ਨੱਪਿਆ ਸੀ ਨਾ ਥੱਲੇ।
ਜੀ।
ਜਾਦੂ ਕਰਦੇ ਆ। ਸਾਨੂੰ ਪੰਦਰਾਂ ਵੀਹ ਮਿੰਟ ਹੋ ਗਏ, ਪਹਿਲਾਂ ਪਤਾ ਲੱਗਾ ਤੇ ਅਸੀਂ ਆਣ ਕੇ ਪਟਾਤਾ।
ਸਰ, ਇਹ ਥਾਂਦੇ ਵਾਲਾ ਵੀ ਮੌਤ ਹੋਈ ਆ, ਕੀ ਲੱਗਦਾ ਇਹ ਜਾਇਜ਼ ਹੈ ਇਹੋ ਜਿਹੇ ਕੰਮ ਜਿਹੜੇ ਹੁੰਦੇ?
ਨਹੀਂ, ਜਾਏ ਨਹੀਂ, ਮੌਤ ਹੋ ਸਕਦੀ।
ਤੁਹਾਡਾ ਕੀ ਐਕਸ਼ਨ ਰਿਹਾ ਜੀ ਇੱਥੇ ਪਹੁੰਚ ਕੇ?
ਅਸੀਂ ਉਹਨੂੰ ਪਟਾਤਾ ਜੀ ਵਿੱਚੋਂ।
ਹੁਣੇ ਜਾ ਰਹੇ।
ਸਰ, ਇੱਕ ਜਿਵੇਂ ਅਹ, ਮਹਿਕਮੇ ਵੱਲੋਂ ਕੋਈ ਪਰਮਿਸ਼ਨਾਂ ਦਿੱਤੀਆਂ ਜਾਂਦੀਆਂ, ਇਹਨਾਂ ਕੋਲ ਕੋਈ ਪਰਮਿਸ਼ਨ ਮਿਲੀ ਹੈ?
ਨਹੀਂ।
ਇੱਕ ਇਹਨਾਂ ਕੋਲੇ ਮੈਂ ਕੁਝ ਦਿਨ ਪਿੱਛੇ ਦੇਖ ਕੇ ਗਿਆ, ਐਮਸੀ ਵੱਲੋਂ ਪਰਮਿਸ਼ਨ ਦਿੱਤੀ ਕਿ ਅਧਿਕਾਰ ਹੈਗਾ ਐਮਸੀ ਕੋਲੇ ਕੋਈ ਪਰਮਿਸ਼ਨ ਦੇਣ ਦਾ, ਜਿਵੇਂ ਪੰਜ ਫੁੱਟ ਦਾ ਜ਼ਮੀਨ ਤੋਂ ਥੱਲੇ ਟੋਇਆ ਪੱਟਿਆ ਗਿਆ।
ਐਮਸੀ ਕੋਲ ਤਾਂ ਕੋਈ ਅਧਿਕਾਰ। ਹਾਂ, ਗਲਤ ਆ ਤਾਂ ਹੀ ਪਟਾਇਆ ਇਹਨੂੰ।
ਸਰ, ਇਹ ਲੱਗਦਾ ਹਿਊਮਨ ਰਾਈਟਸ ਦੀ ਡਾਇਰੈਕਟ ਵਾਇਓਲੇਸ਼ਨ ਹੈ ਜੀ ਇਹ।
ਹਾਂ।
ਉਹ ਸਾਡਾ ਜੀ ਮੁੰਡਾ ਸੀਗਾ, ਮੇਰਾ ਭਤੀਜਾ ਸੀਗਾ, ਨਾਂ ਜਗਸੀਰ ਸਿੰਘ ਸੀ, ਇਹਦੇ ਪਿਓ ਦਾ ਨਾਂ ਭਗਤ ਸਿੰਘ ਹੈ ਤੇ ਉਹ ਮੰਦਬੁੱਧੀ ਬੰਦਾ ਸੀਗਾ ਤੇ ਉਹ ਇੱਥੇ ਸਾਡੇ ਪਿੰਡ ਖੇੜਾ ਪੈਂਦਾ ਹੁੰਦਾ ਸੀਗਾ। ਉਹ ਦੱਬ ਕੇ ਬੰਦੇ ਨੂੰ ਨਾ ਤੇ ਇੱਕ ਥੜੇ ਦੇ ਉੱਤੇ ਫੋਟੋਆਂ ਫਾਟੋਆਂ ਜਿਹੀਆਂ ਲਾਉਂਦੇ ਰਹਿੰਦੇ ਸੀ ਤੇ ਦਾਲੇ ਦਾਲੇ ਚੱਕਰ ਅਹ, ਕੱਢਦੇ ਰਹਿੰਦੇ ਸੀਗੇ ਸਾਈਕਲ ਤੇ। ਤੇ ਉਹਨਾਂ ਨੇ ਸਾਡੇ ਸਾਡਾ ਮੁੰਡਾ ਪਹਿਲਾਂ ਤਾਂ ਇੱਥੇ ਉਹਦੇ ਕਾਰਨ ਦੱਬਿਆ। ਉੱਥੋਂ ਦਾ ਚਲ ਬਚ ਗਿਆ, ਚੌਵੀ ਘੰਟਿਆਂ ਬਾਅਦ ਕੱਢਿਆ, ਪਤਾ ਨਹੀਂ ਚੁਤਾਲੀ ਘੰਟਿਆਂ ਬਾਅਦ ਕੱਢਿਆ, ਅਠਤਾਲੀ ਘੰਟਿਆਂ ਬਾਅਦ ਕੱਢਿਆ। ਉਸ ਤੋਂ ਬਾਅਦ ਉਹ ਤੋਂ ਉਹ ਤੋਂ ਬਚ ਗਿਆ ਤੇ ਉਸ ਤੋਂ ਬਾਅਦ ਜਾ ਕੇ ਇਹਨਾਂ ਨੇ ਸੰਘੂ ਵਾਲੇ ਦੱਬਤਾ ਤੇ ਉੱਥੇ ਜਦੋਂ ਕੱਢਿਆ ਤੇ ਉਹ ਸੁੱਜ ਫੁੱਲ ਗਿਆ ਪੂਰਾ, ਸੁੱਜ ਫੁੱਲ ਗਿਆ ਪੂਰਾ। ਜਦੋਂ ਉਹ ਲਈ ਫਿਰੇ ਹਸਪਤਾਲਾਂ ਦੇ ਵਿੱਚ ਉਹਦਾ ਟਰੀਟਮੈਂਟ ਕਰਾਉਣ ਵਾਸਤੇ, ਪਰ ਉਹਨੂੰ ਕੋਈ ਫਾਇਦਾ ਨਾ ਹੋਇਆ। ਤਾਂ ਜਦ ਉਹ ਜਦੋਂ ਜਮਾਂ ਐਨ ਮਰਨ ਵਾਲਾ ਹੋ ਗਿਆ, ਉਦੋਂ ਸਾਡੇ ਘਰੇ ਸਿੱਟ ਗਏ। ਅਸੀਂ ਵੀਹ ਤਰੀਕ ਨੂੰ ਕੇਰਾਂ ਤਾਂ ਗਏ ਆਪਣੇ ਮਦਨ ਮੋਹਨ ਦੇ ਹਸਪਤਾਲ, ਤੇ ਉੱਥੇ ਉਹਨਾਂ ਨੇ ਸੇ ਵੇਖ ਕੇ ਉਹਦੀ ਹਾਲਤ ਸਿਰ ਫੇਰਤਾ ਵੀ ਨਹੀਂ, ਸਾਥੋਂ ਨਹੀਂ ਇਹ ਠੀਕ ਹੋਣਾ ਤੇ ਤੁਸੀਂ ਇਹਨੂੰ ਫਰੀਦਕੋਟ ਲੈ ਜਾਓ। ਅਸੀਂ ਇੱਕੀ ਤਰੀਕ ਨੂੰ ਫਰੀਦਕੋਟ ਲੈ ਗਏ। ਇੱਕੀ ਉਸ ਤੋਂ ਬਾਅਦ ਇੱਕੀ ਤੋਂ ਬਾਅਦ ਸਾਡਾ ਜਦੋਂ ਐਨ ਪੂਰੀ ਤਰ੍ਹਾਂ ਉਹ ਸਾਨੂੰ ਇਹ ਨਹੀਂ ਸੀਗਾ ਵਿਸ਼ਵਾਸ ਵੀ ਇਹ ਬਚ ਜੂਗਾ, ਤੇ ਪਰ ਫਿਰ ਵੀ ਅਸੀਂ ਉਹਦੀ ਡਾਇਲਸਿਸ ਕਰਾਈ, ਉਹਦਾ ਸਾਰਾ ਟਰੀਟਮੈਂਟ ਕਰਾਇਆ, ਖੂਨ ਲਵਾਇਆ, ਹੋਰ ਟੈਸਟ ਬਥੇਰੇ ਕੀਤੇ, ਬੋਤਲਾਂ ਸ਼ੋਤਲਾਂ ਲਵਾ ਕੇ ਤੇ ਐਨ ਪੂਰੀ ਤਰ੍ਹਾਂ ਉਹਨੂੰ ਅਸੀਂ ਕਰ ਲਿਆ, ਠੀਕ ਕਰ ਲਿਆ ਇੱਕ ਵਾਰ। ਤੇਈ ਤਰੀਕ ਨੂੰ ਉਹ ਆ ਗਿਆ ਹੋਸ਼ ਦੇ ਵਿੱਚ। ਹੋਰ ਚੌਵੀ ਨੂੰ ਫਿਰ ਤੇਈ ਨੂੰ ਉਹਨੇ ਤੇਈ ਦੇ ਸਾਨੂੰ ਦੱਸਤਾ ਉਹਨੇ ਸਾਰਾ ਕੁਛ, ਆਂਦਾ ਵੀ ਮੇਰੇ ਨਾਲ ਐਂ ਕਰਦੇ ਰਹੇ ਆ, ਜੇ ਮੈਂ ਨਹੀਂ ਨਾ ਇਹਨਾਂ ਦੇ ਆਖੇ ਲੱਗਦਾ ਸੀ ਤਾਂ ਮੈਨੂੰ ਇਹ ਨਸ਼ਾ ਨਹੀਂ ਦਿੰਦੇ ਸੀਗੇ, ਤੇ ਮੈਨੂੰ ਇਹ ਸੀਗਾ ਵੀ ਚੱਲ ਇਹ ਮੈਨੂੰ ਮੈਂ ਨਸ਼ਾ ਦੇਈ ਜਾਂਦੇ ਤੇ ਮੈਂ ਕੰਮ ਕਰੀ ਜਾਂਦਾ, ਤੇ ਮੈਨੂੰ ਨਹੀਂ ਪਤਾ ਸੀ ਵੀ ਇੰਨਾ ਚਿਰ, ਮੈਨੂੰ ਤਾਂ ਆਂਦੇ ਸੀਗੇ ਵੀ ਥੋੜ੍ਹਾ ਜਿਹਾ ਚਿਰ ਤੈਨੂੰ ਦੱਬਣਾ ਉਦੋਂ ਕੱਢ ਲਾਂਗੇ, ਤੇ ਇਹਨਾਂ ਨੇ ਮੈਨੂੰ ਕੱਢਿਆ ਹੀ ਨਹੀਂ। ਤੇ ਉਦੋਂ ਬਾਅਦ 'ਚ ਮੈਨੂੰ ਨਹੀਂ ਪਤਾ ਲੱਗਿਆ ਵੀ ਕੀ ਹੋਇਆ ਕੀ ਨਹੀਂ।
ਕਿੰਨੇ ਟਾਈਮ ਤੋਂ ਨਸ਼ੇ ਦਾ ਆਦੀ ਸੀ? ਕਿੰਨਾ ਟਾਈਮ ਹੋ ਗਿਆ ਸੀ ਨਸ਼ੇ ਕਰਦੇ?
ਉਹ ਉਹ ਜੀ ਦੋ ਮਹੀਨੇ ਤੋਂ ਉਹਨਾਂ ਦੇ ਨਾਲ ਉਹ ਤੁਰਿਆ ਫਿਰਦਾ ਸੀਗਾ, ਤੇ ਜਦੋਂ ਕਦੇ ਆ ਜਾਂਦਾ ਸੀ ਘਰੇ, ਕਦੇ ਮਤਲਬ ਦਸ ਦਸ ਦਿਨ ਆਉਂਦਾ ਨਹੀਂ ਸੀਗਾ। ਜਦੋਂ ਅਸੀਂ ਪੁੱਛਦੇ ਸਾਂ, ਮੈਂ ਖੇੜੇ ਵਾਲੇ ਦੇ ਨਾਲ ਇਹ ਇਹਦਾ ਪਿਓ ਉੱਥੇ ਭਾਲਣ ਜਾਂਦਾ ਸੀ ਜਿੱਥੇ ਵੀ ਇਹਨਾਂ ਦੇ ਸੁਣੀਦੇ ਸੀਗੇ ਵੀ ਖੇੜੇ ਕਿੱਥੇ ਆ ਉਹ, ਤੇ ਜਿੱਥੇ ਸੀਗੇ ਉੱਥੇ ਭਾਲਣ ਜਾ, ਉਹ ਉਹ ਦੱਸਦੇ ਨਹੀਂ ਸੀਗੇ ਵੀ ਕਿੱਥੇ ਆ। ਉਹ ਆਂਦੇ ਜੀ ਇੱਥੇ ਹੁਣੇ ਗਿਆ ਮੋਟਰਸਾਈਕਲ 'ਤੇ, ਇੱਧਰ ਨੂੰ ਹੁਣੇ ਗਿਆ ਮੋਟਰਸਾਈਕਲ 'ਤੇ, ਹਾਲਾਂਕਿ ਉਹ ਹੋ ਸਕਦਾ ਵੀ ਉਹ ਖੱਡੇ 'ਚ ਹੀ ਉਹਨੂੰ ਦੱਬੀ ਬੈਠੇ ਹੋਣ। ਤੇ ਇਹ ਸਾਡੀ ਮਤਲਬ ਦਲੀਲ ਆ ਵੀ ਇਹ ਕਿਤੇ ਵੀ ਲੱਗਣੇ ਨਹੀਂ ਚਾਹੀਦੇ, ਇਹ ਖਤਰਨਾਕ ਕੰਮ ਹੈ, ਲੋਕਾਂ ਦੀ ਜਾਨ 'ਤੇ ਖੇਡ ਕੇ ਇਹ ਆਪਦੀ ਰੋਟੀ ਕਮਾਉਣ ਦੀ ਗੱਲ ਕਰਦੇ ਹੁੰਦੇ।
ਕਹਿ ਰਹੇ ਸੀ ਵੀ ਐਚ I we positive ਵੀ ਸੀਗਾ, ਕਿੰਨੇ ਸਮੇਂ ਤੋਂ ਇਹ ਕੀ ਮਸਲਾ?
ਹਾਂ, ਉਹ ਇਹਨਾਂ ਨੇ ਜੀ ਇਹ ਇਹਨਾਂ ਨੇ ਨਸ਼ੇ ਖਵਾ ਖਵਾ ਕੇ ਉਹਦੇ ਗੁਰਦੇ ਫੇਲ ਕਰਤੇ, ਐਚ I we positive ਕਰਤਾ, ਉਸ ਤੋਂ ਬਾਅਦ ਕਾਲਾ ਪੀਲੀਆ ਉਹਨੂੰ ਕਰਤਾ, ਐਨ ਜਮਾ ਯਾਨੀ ਕਿ ਉਹਨੂੰ ਆਇਆ ਹੀ ਉਹ ਹਾਰਟ ਅਟੈਕ ਤਾਂ ਤਾਂ ਕਿ ਉਹਦੇ ਗੁਰਦੇ ਜਿਹੜੇ ਸੀਗੇ ਪੂਰੀ ਤਰ੍ਹਾਂ ਡੈਮੇਜ ਹੋ ਗਏ ਸੀ।
ਮੰਗ ਕੀ ਕਰਦੇ ਹੋ ਪ੍ਰਸ਼ਾਸਨ ਕੋਲੋਂ, ਕੀ ਅਪੀਲ ਕਰਦੇ ਹੋ?
ਅਸੀਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ, ਪਹਿਲੀ ਗੱਲ ਤਾਂ ਇਹ ਖੇਡ ਹੋਣੀ ਨਹੀਂ ਚਾਹੀਦੀ ਕਿਤੇ ਵੀ। ਇਹ ਬਿਨਾਂ ਕਿਸੇ ਲਾਇਸੈਂਸ ਤੋਂ, ਬਿਨਾਂ ਕਿਸੇ ਇਜਾਜ਼ਤ ਤੋਂ, ਬਿਨਾਂ ਕਿਸੇ ਪਾਵਰ ਤੋਂ ਇਹ ਕੰਮ ਕਰਦੇ ਆ ਤੇ ਨਹੀਂ ਹੋਣੀ ਚਾਹੀਦੀ ਇਹ ਤਾਂ ਕਦੇ ਵੀ। ਨਾਲੇ ਫਿਰ ਕਰਦੇ ਵੀ ਹਨ ਜ਼ੋਰ ਗਰਮੀ ਦੇ ਵਿੱਚ ਆ ਵੀ ਜਦੋਂ ਕਿਤੇ ਬੰਦੇ ਨੂੰ ਇੱਕ ਭੋਰਾ ਵੀ ਚਾਂਸ ਨਹੀਂ ਕਿ ਉਹਦੇ ਵੱਜ ਵੱਜ ਜਾਣ ਦੇ। ਤੇ ਬਾਕੀ ਮੰਗ ਇਹ ਕਰਦੇ ਆ ਜੀ, ਗਰੀਬ ਪਰਿਵਾਰ ਹੈ ਇਹ, ਇਹ ਘਰਾਂ ਵਾਲੀ ਤਾਂ ਪਹਿਲਾਂ ਹੀ ਮਰ ਗਈ ਸੀ ਇਹਦੇ, ਆਹ ਮੁੰਡਾ ਹੁਣ ਮਰ ਗਿਆ, ਇਕੱਲਾ ਕਰ ਹੈ, ਤੇ ਇਹਨੂੰ ਕੋਈ ਮਾੜੀ ਮੋਟੀ ਸਹਾਇਤਾ ਦਿੱਤੀ ਜਾਵੇ ਤਾਂ ਬਹੁਤ ਵਧੀਆ ਗੱਲ ਹੈ।
ਨਾਮ ਜੀ ਜਗਸੀਰ ਸਿੰਘ ਸੀਗਾ, ਉਮਰ ਅਠਾਈ ਸਾਲ ਦੀ ਸੀ, ਪਿਤਾ ਦਾ ਨਾਮ ਭਗਤ ਸਿੰਘ।
ਜੀ।
ਤਾਂ ਇਹ ਖੇੜਿਆ ਜਾਂ ਪਾਉਣ ਵਾਲੇ, ਸਾਈਕਲ ਜਾਂ ਚਲਾਉਣ ਵਾਲੇ ਆਸੇ ਪਾਸੇ ਤੇ ਉਹ ਬੰਦੇ ਨੂੰ ਟੋਏ 'ਚ ਦੱਬ ਕੇ ਜਾਂ ਅੜਤਾਲੀ ਘੰਟਿਆਂ ਤੋਂ ਕੱਢਣਾ ਉਹਨੂੰ ਔਰ ਕੱਚ ਤੇ ਤੋਰਨਾ, ਜ਼ਬਾਨ ਵਿੱਚ ਸੂਈ ਪਾਉਣੀ, ਜੀਭ ਵਿੱਚ ਦੀ ਸੂਈ ਟਪਾ ਕੇ ਦਿਖਾਉਣੀ, ਇਹ ਆਈਟਮਾਂ ਕਰਕੇ ਲੋਕਾਂ ਤੋਂ ਪੈਸਾ ਇਕੱਠਾ ਕਰਦੇ।
ਜੀ। ਕੀ ਘਟਨਾ ਕੀ ਹੋਈ ਹੈਗੀ ਆ, ਪੂਰਾ ਕੀ ਮਾ
ਘਟਨਾ ਜਦੋਂ ਟੋਏ 'ਚੋਂ ਦੱਬਿਆ, ਬੇਹੋਸ਼ ਹੋ ਗਿਆ, ਉਹ ਤਾਂ ਤੋਂ ਠੀਕ ਨਹੀਂ ਹੋਇਆ। ਫਿਰ ਉਹ ਸਾਡੇ ਘਰੇ ਸੁੱਟ ਗਏ, ਉਤਾਰ ਗਏ ਤੇ ਅਸੀਂ ਘਰ 'ਚ ਹੈ ਨਹੀਂ ਸਾਂ ਮੌਕੇ 'ਤੇ।
ਓਕੇ ਜੀ। ਜੀ। ਕਿੰਨੇ ਸਮੇਂ ਤੋਂ ਉਹਨਾਂ ਦੇ ਨਾਲ ਜਾ ਰਿਹਾ ਸੀ ਔਰ ਕਿੰਨਾ ਕੀ ਇਹਨਾਂ ਨੂੰ ਪੈਸਾ ਵਗੈਰਾ ਦੇ ਰਹੇ ਸੀਗੇ, ਕੀ ਸੀ ਇਸ?
ਡੇਢ ਮਹੀਨੇ ਤੋਂ ਚੱਲ ਰਿਹਾ ਸੀ, ਕੋਈ ਪੈਸਾ ਨਹੀਂ, ਇਕੱਲਾ ਨਸ਼ਾ ਦਿੰਦੇ ਸੀ।
ਓਕੇ। ਪਰਿਵਾਰ ਦੇ ਵਿੱਚ ਕੌਣ ਕੌਣ ਹੈ ਇਹਨਾਂ ਦੇ ਜੀ?
ਪਰਿਵਾਰ ਦੇ ਵਿੱਚ ਇਕੱਲਾ ਇਹਨਾਂ ਦਾ ਹੁਣ ਪਿਤਾ ਹੀ ਰਹਿ ਗਿਆ, ਇਹਦੀ ਮਾਤਾ ਵੀ ਗੁਜ਼ਰ ਗਈ, ਇਕੱਲਾ ਹੀ ਸੀ।
ਮੰਗ ਕੀ ਕਰਦੇ ਹੋ ਪ੍ਰਸ਼ਾਸਨ ਕੋਲੋਂ, ਕੀ ਅਪੀਲ ਕਰਦੇ ਹੋ?
ਮੰਗ ਇਹ ਆ ਜੀ ਵੀ ਇਹੋ ਜਿਹੀ ਮਾੜੀ ਖੇਡ ਖੇਡੀ ਦਾ ਇਜਾਜ਼ਤ ਨਾ ਦਿੱਤੀ ਜਾਵੇ ਤੇ ਕੋਈ ਜੇ ਸਹਾਇਤਾ ਹੋ ਜੇ ਤਾਂ ਬਹੁਤ ਮਿਹਰਬਾਨੀ ਹੈ ਜੀ।